ਭੈਣ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਬੱਚਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਕਾਫੀ ਅਪਡੇਟ ਹੈਗੀ ਆ ਕੈਨੇਡਾ ਦੇ ਨਾਲ, ਅਮਰੀਕਾ ਦੇ ਨਾਲ ਸੰਬੰਧਿਤ, ਓਨਟਾਰੀਓ ਦੇ ਨਾਲ ਸੰਬੰਧਿਤ ਔਰ ਧੋਖਾਧੜੀ ਦੇ ਮਾਮਲਿਆਂ ਦੇ ਨਾਲ ਸੰਬੰਧਿਤ, ਤੇ ਆਰੋਪ ਲੱਗਦੇ ਰਹਿੰਦੇ ਨੇ। ਖਿੱਤਾ ਕੋਈ ਨਹੀਂ ਬਚਿਆ, ਚਾਹੇ ਡਾਕਟਰੀ ਹੋਵੇ ਔਰ ਉਹਦੇ ਨਾਲ ਨਾਲ ਚਾਹੇ ਲੋਕਾਂ ਦਾ ਭਵਿੱਖ ਦੱਸਣੇ ਵਾਲੇ ਜਿਹੜੇ ਆਪਣਾ ਭਵਿੱਖ ਪਤਾ ਨਹੀਂ ਹੁੰਦਾ ਵੀ ਅਸੀਂ ਕਦੇ ਫੜੇ ਜਾਣਾ, ਜੋਤਸ਼ੀਆਂ ਬਾਰੇ ਗੱਲਬਾਤ ਕਰਾਂਗੇ। ਤੇ ਆਪਾਂ ਨੂੰ ਪਤਾ ਹੈ ਇਹਨਾਂ ਮੌਸਮ ਦੇ ਵਿੱਚ ਅਗਾਹੇ ਬਗਾਹੇ ਤੁਸੀਂ ਵੀ ਦੱਸਦੇ ਰਹਿੰਦੇ ਹੋ ਵੀ ਭਾਈ ਡੂੰਘੇ ਪਾਣੀ 'ਚ ਨਾ ਜਾਓ, ਫਿਰ ਵਾਰਦਾਤਾਂ ਜਾਂ ਫਿਰ ਤੁਸੀਂ ਲਾ ਲਓ ਇੱਦਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ। ਸੋ ਭਾਈ ਖਬਰ ਕੈਨੇਡਾ ਅਮਰੀਕਾ ਵਪਾਰ ਨੂੰ ਲੈ ਕੇ ਜੀ ਪ੍ਰਧਾਨ ਸਾਹਿਬ।
ਦੇਖੋ, ਇਹਦੇ ਵਿੱਚ ਸਾਨੂੰ ਪਤਾ ਹੈ ਕਿ ਜੋ ਅਮਰੀਕਾ ਦੇ ਨਾਲ ਟ੍ਰੇਡ ਡੀਲ ਹੈ, ਸੋ ਇਸ ਸਮੇਂ ਕੈਨੇਡਾ ਵਾਸਤੇ ਇਹ ਟ੍ਰੇਡ ਡੀਲ ਕਰਨਾ ਤੇ ਉਹਦੇ ਵਿੱਚ ਵੱਧ ਤੋਂ ਵੱਧ ਰਿਆਇਤਾਂ ਕੈਨੇਡਾ ਵਾਸਤੇ ਲੈਣੀਆਂ, ਸੋ ਇਹਦੇ ਬਾਬਤ ਸਾਡਾ ਜ਼ੋਰ ਲੱਗਾ ਹੋਇਆ। ਪ੍ਰਾਈਮ ਮਿਨਿਸਟਰ ਨੇ ਜਾਂ ਜਿਹੜੇ ਵੱਖ-ਵੱਖ ਪ੍ਰੀਮੀਅਰਸ ਵੀ ਨੇ, ਸੋ ਉਹਨਾਂ ਦੀ ਵੀ ਤਵੱਜੋ ਇਸ ਸਮੇਂ ਇਹੀ ਬਣੀ ਹੋਈ ਹੈ ਕਿ ਅਮਰੀਕਾ ਦੇ ਨਾਲ ਇੱਕ ਚੰਗੀ ਟ੍ਰੇਡ ਡੀਲ ਨੂੰ ਟਪੇਰੇ ਚਾੜਿਆ ਜਾ ਸਕੇ, ਕਿਉਂਕਿ ਇਹ ਪਹਿਲੀ ਅਗਸਤ ਤੋਂ ਟਰੰਪ ਸਾਹਿਬ ਨੇ ਇਹ ਟੈਰਿਫ ਲਾਉਣ ਦੀ ਧਮਕੀ ਦਿੱਤੀ ਹੋਈ ਹੈ। ਇਹ ਪੈਂਤੀ ਪਰਸੈਂਟ ਤੱਕ ਟੈਰਿਫ ਲਾਉਣ ਦੀ ਉਹਨਾਂ ਨੇ ਗੱਲ ਕਹੀ ਹੋਈ ਹੈ ਤੇ ਉਸ ਤੋਂ ਪਹਿਲਾਂ ਪਹਿਲਾਂ ਇਹ ਕੋਸ਼ਿਸ਼ਾਂ ਜਾਰੀ ਨੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀ ਆ ਇੱਕ ਚੰਗੀ ਟ੍ਰੇਡ ਡੀਲ ਨੂੰ ਅੰਜਾਮ ਦਿੱਤਾ ਜਾਵੇ। ਸੋ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਕਿ ਜੋ ਕੈਨੇਡਾ ਦੇ ਪ੍ਰੀਮੀਅਰਸ ਨੇ, ਇਹ ਜਿੰਨੇ ਵੀ ਕੈਨੇਡਾ ਦੇ ਪ੍ਰੀਮੀਅਰਸ ਨੇ, ਉਹ ਸਾਰੇ ਇਹ ਕੱਲ੍ਹ ਤੋਂ ਮਸਕੋਕਾ ਕਾਉਂਟੀ ਵਿੱਚ ਇਕੱਠੇ ਹੋਏ ਨੇ। ਸੋ ਉੱਥੇ ਇਹਨਾਂ ਦੀ ਤਿੰਨ ਦਿਨਾਂ ਦੀ ਮੀਟਿੰਗ ਚੱਲ ਰਹੀ ਹੈ। ਸੋ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਇਸੇ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਅਗਰ ਇਹ ਜਿਹੜਾ ਇੱਕ ਤਾਂ ਪਹਿਲਾਂ ਡੋਮੈਸਟਿਕ ਜਿਹੜਾ ਟ੍ਰੇਡ ਹੈ, ਸੋ ਉਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਵਧਾਇਆ ਜਾਵੇ, ਇੰਟਰ ਪ੍ਰੋਵਿੰਸ਼ੀਅਲ ਟ੍ਰੇਡ ਨੂੰ ਵਧਾਇਆ ਜਾਵੇ, ਤੇ ਦੂਜੇ ਪਾਸੇ ਜੋ ਅਮਰੀਕਾ ਦੇ ਨਾਲ ਡੀਲ ਹੋਣੀ ਹੈ, ਸੋ ਉਹਦੇ ਵਿੱਚ ਵੱਧ ਤੋਂ ਵੱਧ ਜੋ ਸਾਡੇ ਪ੍ਰੋਵਿੰਸਿਸ ਦੀ ਤਵੱਜੋਆਂ ਨੇ, ਸੋ ਉਹਨਾਂ ਦਾ ਖਿਆਲ ਰੱਖਿਆ ਜਾਵੇ। ਸੋ ਇਸ ਇਹ ਮੀਟਿੰਗ ਦੇ ਵਿੱਚ ਅੱਜ ਦੂਜਾ ਦਿਨ ਹੈ। ਸੋ ਕੱਲ੍ਹ ਨੂੰ ਮੰਗਲਵਾਰ ਵਾਲੇ ਦਿਨ ਜੋ ਸਾਡੇ ਪ੍ਰਾਈਮ ਮਿਨਿਸਟਰ ਹੈ ਮਾਰਕ ਕਾਰਨੀ ਸਾਹਿਬ ਨੇ ਵੀ ਸ਼ਿਰਕਤ ਕਰਨੀ ਹੈ। ਤੇ ਦੂਜੇ ਪਾਸੇ ਜੇਕਰ ਅਮਰੀਕਾ ਦੇ ਕਮਰਸ ਸੈਕਟਰੀ ਹਾਵਰਡ ਲੁਟਨਿਕ ਉਹਨਾਂ ਦੀ ਗੱਲਬਾਤ ਕੀਤੀ ਜਾਵੇ, ਸੋ ਜਦੋਂ ਉਹਨਾਂ ਤੋਂ ਇਹ ਚੀਜ਼ ਪੁੱਛੀ ਗਈ, ਕਿਉਂਕਿ ਕੁਝ ਦਿਨ ਪਹਿਲਾਂ ਮਾਰਕ ਕਾਰਨੀ ਸਾਹਿਬ ਨੇ ਸਟੇਟਮੈਂਟ ਦਿੱਤੀ ਤੇ ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਕਹਿੰਦੇ ਮੈਨੂੰ ਲੱਗ ਰਹੀਆਂ ਨੇ, ਜਾਂ ਕਹਿੰਦੇ ਕਿ ਅਮਰੀਕਾ ਦੀ ਜਿਵੇਂ ਹੋਰਨਾਂ ਮੁਲਕਾਂ ਦੇ ਨਾਲ ਜੋ ਡੀਲਾਂ ਹੋਈਆਂ ਨੇ, ਸੋ ਕਹਿੰਦੇ ਕਿ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਜੋ ਅਮਰੀਕਾ ਦੇ ਨਾਲ ਸਾਡੀ ਡੀਲ ਹੋਣੀ ਹੈ ਉਹਦੇ ਵਿੱਚ ਟੈਰਿਫ ਕਿਤੇ ਨਾ ਕਿਤੇ ਹੋਵੇ, ਤੋਂ ਬਿਨਾਂ ਟੈਰਿਫ ਤੋਂ ਕਹਿੰਦੇ ਡੀਲ ਨਾਮ ਦੇਣਾ ਕਹਿੰਦੇ ਕਾਫੀ। ਸੋ ਉਹਨਾਂ ਨੇ ਇਸ ਤਰੀਕੇ ਦੇ ਸੰਕੇਤ ਦਿੱਤੇ ਸੀਗੇ। ਪਰ ਦੂਜੇ ਪਾਸੇ ਜੇਕਰ ਅਮਰੀਕਾ ਦੇ ਕਮਰਸ ਸੈਕਟਰੀ ਦੀ ਗੱਲ ਕਰੀਏ, ਸੋ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਅਗਰ ਕੈਨੇਡਾ ਆਪਣਾ ਜਿਹੜਾ ਇਹ ਮਾਰਕੀਟ ਹੈ ਕੈਨੇਡਾ ਦੀ, ਕਹਿੰਦੇ ਕਿ ਅਗਰ ਉਹ ਅਮਰੀਕਾ ਵਾਸਤੇ ਖੋਲ੍ਹ ਦੇਵੇ ਤਾਂ ਕਹਿੰਦੇ ਕਿ ਜੋ ਇਹ ਟੈਰਿਫ ਗੱਲ ਹੈ ਘਟ ਜਾਣਗੀਆਂ। ਸੋ ਸਾਡਾ ਕਹਿੰਦੇ ਮੁੱਖ ਮੰਤਵ ਇਹੀ ਆ ਕਿ ਕੈਨੇਡਾ ਦੀ ਮਾਰਕੀਟ ਅਮਰੀਕਾ ਦੇ
ਜੀ
ਖੋਲੀ ਜਾਵੇ। ਸੋ ਇਹਦੇ ਤੇ ਖਾਸ ਤੌਰ ਤੇ ਅਸੀਂ ਫਾਰਮਿੰਗ ਦੀ ਗੱਲ ਕਰ ਲਈਏ, ਬਹੁਤ ਸਾਰੇ ਟੈਰਿਫ ਡੇਅਰੀ ਪ੍ਰੋਡਕਟ ਦੇ ਹੋਏ ਵਿੱਚ ਉਹਨਾਂ ਨੇ ਕਿਹਾ ਕਿ ਕਹਿੰਦੇ ਪਝੱਤਰ ਕਹਿੰਦੇ ਕਰੀਬ ਟ੍ਰੇਡ ਦਾ ਕਹਿੰਦੇ ਹੱਲੇ ਵੀ ਫ੍ਰੀ ਹੋ ਰਿਹਾ, ਉਹਦੇ ਉੱਪਰ ਕਿਸੇ ਵੀ ਤਰੀਕੇ ਦਾ ਟੈਰਿਫ ਨਹੀਂ ਲੱਗ ਰਿਹਾ। ਤਾਂ ਕਹਿੰਦੇ ਅਸੀਂ ਵੀ ਇਹ ਉਮੀਦ ਰੱਖਦੇ ਹਾਂ ਵੀ ਕੈਨੇਡਾ ਸਾਡੇ ਵਾਸਤੇ ਸਾਡੀ ਇਹ ਆਪਣੀ ਮਾਰਕੀਟ ਖੋਲ੍ਹੇਗਾ ਤੇ ਅਸੀਂ ਵੀ ਕਹਿੰਦੇ ਫਿਰ ਉਸ ਹਿਸਾਬ ਦੇ ਨਾਲ ਕੈਨੇਡਾ ਨੂੰ ਰਿਆਇਤਾਂ ਦੇਵਾਂਗੇ।
ਜੀ ਜੀ ਜੀ
ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਨੇ। ਤੇ ਦੂਜੇ ਪਾਸੇ ਭੁਪਿੰਦਰ ਜੀ, ਗੱਲ ਅਗਰ ਪੀਅਰ ਪੋਲੀਅਫ ਸਾਹਿਬ ਦੀ ਕਰੀਏ, ਕਿਉਂਕਿ ਪੀਅਰ ਪੋਲੀਅਫ ਸਾਹਿਬ ਨੇ ਜੋ ਅਲਬਰਟਾ ਦੀ ਰਾਈਡਿੰਗ ਹੈ ਇਹ ਬੈਟਲ ਰਿਵਰ ਕਰੋਫੁੱਟ, ਕਿਉਂਕਿ ਅਗਲੇ ਮਹੀਨੇ ਇਹ ਅਠਾਰਾਂ ਅਗਸਤ ਨੂੰ ਇੱਥੇ ਵੋਟਾਂ ਪੈਣੀਆਂ ਨੇ, ਸੋ ਇਹਦੇ ਵਿੱਚ ਪੀਅਰ ਪੋਲੀਅਫ ਸਾਹਿਬ ਨੂੰ ਇੱਕ ਦੁਬਾਰਾ ਮੌਕਾ ਮਿਲ ਰਿਹਾ ਆ ਹਾਊਸ ਆਫ ਕਾਮਨਸ ਜਾਣ ਦਾ। ਪਰ ਇਹ ਸ਼ੁੱਕਰਵਾਰ ਤੱਕ ਜੋ ਇੱਥੇ ਦੇ ਹਾਲਾਤ ਸੀਗੇ ਇਸ ਰਾਈਡਿੰਗ ਦੇ, ਪਤਾ ਲੱਗਾ ਵੀ ਇੱਕ ਸੌ ਅੱਠ ਉਮੀਦਵਾਰਾਂ ਨੇ ਆਪਣੇ ਜਿਹੜੇ ਪਰਚੇ ਨੇ ਉਹ ਦਾਖਲ ਕਰ ਦਿੱਤੇ ਨੇ। ਸੋ ਇੱਕ ਰਾਈਡਿੰਗ ਦੇ ਉੱਪਰ ਆਲਰੇਡੀ ਇੱਕ ਸੌ ਅੱਠ ਜਣੇ ਇਹ ਆਪਣੇ ਜਿਹੜੇ ਕਾਗਜ਼ ਦਾਖਲ ਕਰ ਚੁੱਕੇ ਨੇ। ਸੋ ਇਹਦੇ ਵਿੱਚ ਜੋ ਇਹ ਲੌਂਗੈਸਟ ਬੈਲਟ ਜੋ ਇਹ ਕਮੇਟੀ ਬਣੀ ਹੋਈ ਹੈ, ਉਹ ਕਹਿੰਦੇ ਨੇ ਕਿ ਅਸੀਂ ਦੋ ਸੌ ਤੱਕ ਕੈਂਡੀਡੇਟ ਲੈ ਕੇ ਜਾਣੇ ਆ, ਕਿਉਂਕਿ ਜੁਲਾਈ ਅਠਾਈ ਤੱਕ ਪੇਪਰ ਭਰੇ ਜਾ ਸਕਦੇ ਨੇ, ਹਜੇ ਕੁਛ ਦਿਨ ਹੋਰ ਬਚੇ ਨੇ। ਸੋ ਇੱਕ ਸੌ ਅੱਠ ਆਲਰੇਡੀ ਹੋ ਚੁੱਕੇ ਨੇ, ਅਗਰ ਦੋ ਸੌ ਤੱਕ ਇਹ ਕੈਂਡੀਡੇਟ ਚਲੇ ਜਾਂਦੇ ਨੇ ਤਾਂ ਇਹ ਇੱਕ ਨਵਾਂ ਰੈਕੋਰਡ ਕੈਨੇਡਾ 'ਚ ਬਣਨਾ, ਕਿਉਂਕਿ ਪਹਿਲਾਂ ਇਕਾਨਵੇਂ ਜਿਹੜੇ ਆ ਕੈਂਡੀਡੇਟ ਜਿਹੜੇ ਆ ਆਪਣੇ ਕਾਗਜ਼ ਭਰ ਚੁੱਕੇ ਨੇ। ਹੁਣ ਤੁਸੀਂ ਖੁਦ ਅੰਦਾਜ਼ਾ ਲਾਓ ਕਿ ਇੱਕ ਰਾਈਡਿੰਗ ਤੇ ਅਗਰ ਦੋ ਸੌ ਕੈਂਡੀਡੇਟ ਖੜਾ ਹੋਊਗਾ ਤਾਂ ਉਹਦੇ ਵਿੱਚੋਂ ਕਿਹੜੇ ਕੈਂਡੀਡੇਟ ਨੂੰ ਵੋਟ ਪਾਉਣੀ ਆ, ਲੱਭਣ ਵਾਸਤੇ ਕਿੰਨਾ ਸਮਾਂ ਲੱਗੂਗਾ। ਤਾਂ ਇਹਨੂੰ ਪੀਅਰ ਪੋਲੀਵਾਰ ਇੱਕ ਸਕੈਮ ਦੱਸ ਰਹੇ ਨੇ। ਪੀਅਰ ਪੋਲੀਵਾਰ ਇਸ ਵਰਤਾਰੇ ਦਾ ਵਿਰੋਧ ਕਰ ਰਹੇ ਨੇ, ਤਾਂ ਇਲੈਕਸ਼ਨ ਕੈਨੇਡਾ ਨੂੰ ਵੀ ਅਪੀਲ ਕਰ ਰਹੇ ਨੇ ਵੀ ਇਹੋ ਜਿਹੇ ਕੰਮਾਂ ਨੂੰ ਇਹ ਕੈਨੇਡਾ ਦੇ ਵਿੱਚ ਰੋਕਿਆ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਹੀ ਉਮੀਦਵਾਰ ਨੂੰ ਲੱਭਣਾ ਕਹਿੰਦੇ ਫਿਰ ਆਮ ਵੋਟਰਾਂ ਵਾਸਤੇ ਕਾਫੀ ਮੁਸ਼ਕਲ ਹੋ ਜਾਊਗਾ।
ਜੀ ਜੀ ਇਹ ਤਾਂ ਐਂ ਲੱਗਦਾ ਪਧਿਆਣਾ ਸਾਹਿਬ ਹੱਥ ਧੋ ਕੇ ਹੀ ਮਗਰ ਪੈ ਗਏ। ਹਾਂਜੀ, ਤੇ ਚਲੋ ਇਹੀ ਰਾਜਨੀਤੀ ਹੈ, ਇਹ ਇਹੀ ਇਹੀ ਕੁਛ ਸਾਰੀਆਂ ਕੰਟਰੀ ਦੇ ਵਿੱਚ ਚੱਲੀ ਜਾਂਦਾ, ਤੇ ਆਹ ਤਾਂ ਜਮਾਂ ਹੀ ਹੱਥ ਧੋ ਕੇ ਪੈਣੇ ਵਾਲਾ ਜਿਹੜਾ ਕਹਿੰਦੇ ਵੀ ਦੋ ਸੌ ਤੱਕ ਲੈ ਜਾਂਗੇ। ਚਲੋ ਦੇਖਦੇ ਹਾਂ ਆਉਣੇ ਵਾਲੇ ਟਾਈਮ 'ਚ ਕੀ ਬਣਦਾ। ਸੋ ਰੁਖ ਥੋੜ੍ਹਾ ਜਿਹਾ ਓਂਟਾਰੀਓ ਵੱਲ ਕਰਦੇ ਹਾਂ ਜੀ ਆਪਾਂ, ਜਿੱਥੇ ਆਪਾਂ ਨੂੰ ਪਤਾ ਹੀ ਹੈ ਜੀ ਇੱਥੇ ਇਲੈਕਸ਼ਨ ਤੋਂ ਪਹਿਲਾਂ ਡੱਗ ਫੋਰਡ ਉਹਨਾਂ ਨੇ ਵੀ ਬੜੇ ਬੜੇ ਦਾਅਵੇ ਕੀਤੇ ਰੱਖ ਕੇ, ਅਸੀਂ ਐਂ ਕਰ ਦਾਂਗੇ ਅਮਰੀਕਾ ਦੇ ਨਾਲ, ਉਹ ਕਰ ਦਾਂਗੇ, ਅਸੀਂ ਉਹ ਖੜ ਸਕਦੇ ਹਾਂ। ਉਹ ਤੋਂ ਬਾਅਦ ਉਹ ਟਰੰਪ ਸਾਹਿਬ ਮਾੜੀ ਜਿਹੀ ਧਮਕੀ ਮਾਰਦੇ ਆ, ਸੁਸਰੀ ਮੰਗਣ ਬਹਿ ਜਾਂਦੇ ਨੇ ਸਾਰੇ, ਤੇ ਕਿਉਂਕਿ ਉਹ ਇਲੈਕਸ਼ਨ ਜਿੱਤਣੀ ਸੀ, ਐਡਾ ਕਿਹੜੇ ਕੋਈ ਪਾਲਿਸੀ ਇਹਨਾਂ ਦੇ ਕੋਲ ਹੈਗੀਆਂ ਨੇ। ਤੇ ਫਿਰ ਗੱਲਬਾਤ ਆ ਜਾਂਦੀ ਹੈ ਇੱਥੇ ਦੇ ਓਂਟਾਰੀਓ ਦੇ ਸਿਸਟਮ ਨੂੰ ਲੈ ਕੇ ਔਰ ਇੰਸ਼ੋਰੈਂਸਿਸ ਨੂੰ ਲੈ ਕੇ, ਫਰਾਡਸ ਨੂੰ ਲੈ ਕੇ, ਹਸਪੀਟਲ ਘੱਟ ਹੋਣ ਕਰਕੇ ਔਰ ਫੈਡਰਲ ਤੇ ਸੁੱਟ ਦਿੱਤਾ ਜਾਂਦਾ ਹੈ। ਫਿਰ ਇਹ ਕਹਿੰਦਾ ਇਹਨਾਂ ਤੇ ਗੱਲਬਾਤ ਆਉਂਦੀ ਹੈ ਵੀ ਜੇਲ੍ਹਾਂ ਘੱਟ ਨੇ, ਜੇਲ੍ਹਾਂ ਦੇ ਵਿੱਚ ਜਿਹੜੇ ਆ ਜੀ ਕੈਦੀ ਰੱਖੇ ਨਹੀਂ ਜਾ ਸਕਦੇ। ਹੁਣ ਓਂਟਾਰੀਓ 'ਚ ਜੇਲ੍ਹਾਂ 'ਚ ਨਵੇਂ ਡੇਢ ਸੌ ਬੈੱਡ ਬਣਨਗੇ ਜੀ। ਕੀ ਅਪਡੇਟ ਹੈ ਜੀ?
ਦੇਖੋ, Ontario ਦੀ ਜੇਲ੍ਹਾਂ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਇੱਕ ਰਿਪੋਰਟ ਸਾਹਮਣੇ ਆਈ ਸੀ ਤੇ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਿ ਇਹ Ontario ਦੀ ਜੇਲ੍ਹਾਂ ਦੇ ਵਿੱਚ ਇਹ ਸਮਰੱਥਾ ਤੋਂ ਕਿਤੇ ਵੱਧ ਕੈਦੀ ਜਿਹੜੇ ਇਸ ਸਮੇਂ ਰੱਖੇ ਜਾ ਰਹੇ ਨੇ। ਸੋ ਜਿੰਨੀ ਕੁ ਸਮਰੱਥਾ ਇਹਨਾਂ ਜੇਲ੍ਹਾਂ ਦੀ ਇਸ ਸਮੇਂ ਹੈ, ਸੋ ਉਹ ਤੋਂ ਵੱਧ ਕੈਦੀ ਜੇਲ੍ਹਾਂ ਦੇ ਵਿੱਚ ਰੱਖੇ ਜਾ ਰਹੇ ਨੇ, ਓਵਰ ਕਰਾਊਡਿੰਗ ਹੈ। ਸੋ ਓਵਰਆਲ ਰਿਪੋਰਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜੇਲ੍ਹਾਂ ਦੇ ਹਾਲਾਤ ਇਹ ਬਹੁਤੇ ਵਧੀਆ ਨਹੀਂ ਆ। ਸੋ ਇਹ ਵੀ ਇੱਕ ਕਾਰਨ ਹੋ ਸਕਦਾ ਆ ਕਿ ਜੋ ਇਹ ਜੋ ਲੋਕ ਬਾਰ-ਬਾਰ ਇੱਥੇ ਕ੍ਰਾਈਮ ਕਰ ਰਹੇ ਨੇ, ਸੋ ਉਹਨਾਂ ਨੂੰ ਸੁਖਾਲੀਆਂ ਜ਼ਮਾਨਤਾਂ ਵੀ ਮਿਲ ਰਹੀਆਂ ਨੇ, ਕਿਉਂਕਿ ਫਿਰ ਉਹਨਾਂ ਨੂੰ ਗਾਹਾਂ ਜੇਲ੍ਹਾਂ ਦੇ ਵਿੱਚ ਰੱਖਣਾ ਆ, ਉਹਦੇ ਵਾਸਤੇ ਉਨੀ ਜੇਲ੍ਹਾਂ ਦੇ ਵਿੱਚ ਸਮਰੱਥਾ ਵੀ ਨਹੀਂ ਹੈ। ਸੋ ਕਿਤੇ ਨਾ ਕਿਤੇ ਇਹ ਜਿਹੜੀ ਜੇਲ੍ਹਾਂ ਦੇ ਵਿੱਚ ਓਵਰ ਕਰਾਊਡਿੰਗ ਹੈ, ਸੋ ਇਹ ਵੀ ਇੱਕ ਵੱਡੀ ਸਮੱਸਿਆ Ontario ਦੇ ਵਿੱਚ ਨਜ਼ਰ ਆ ਰਹੀ ਹੈ।
ਜੀ ਜੀ ਜੀ
ਤੇ ਦੂਜੇ ਪਾਸੇ ਜੇਕਰ ਇਸ ਸਮੱਸਿਆ ਨੂੰ ਹੁਣ ਇਹ ਸੁਲਝਾਉਣ ਦੀ ਗੱਲ ਕਰੀਏ, ਕਿਉਂਕਿ ਇਹ ਪਿਛਲੇ ਦਿਨੀ ਜਦੋਂ ਇਹ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਤਾਂ ਉਸ ਤੋਂ ਬਾਅਦ ਫਿਰ ਇਸ ਬਾਬਤ ਗੱਲਾਂ ਬਾਤਾਂ ਵੀ ਚੱਲੀਆਂ ਨੇ। ਸੋ ਹੁਣ ਜੋ Ontario ਦੇ ਸੋਲਿਸਿਟਰ ਜਨਰਲ ਨੇ ਮਾਈਕਲ ਕਰਡਨਰ, ਸੋ ਇਹਨਾਂ ਨੇ ਗੱਲ ਕਹੀ ਹੈ, ਕਹਿੰਦੇ ਕਿ ਪ੍ਰੋਵਿੰਸ Ontario ਦੀਆਂ ਤਿੰਨ ਜੇਲ੍ਹਾਂ ਦੇ ਵਿੱਚ ਡੇਢ ਸੌ ਨਵੇਂ ਬੈੱਡ ਐਡ ਕਰ ਰਿਹਾ ਆ। ਸੋ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਇਹ, ਇਹ ਜੋ ਸਮਰੱਥਾ ਆ, ਸੋ ਇਸ ਨੂੰ ਵਧਾਉਣ ਦੀ ਗੱਲ ਜਿਹੜੀ ਆ ਉਹਨਾਂ ਕਹੀ ਹੈ। ਪਰ ਇਹਦੇ ਵਿੱਚ ਇਹ ਆ ਕਿ ਜਿਸ ਢੰਗ ਦੀ ਇੱਥੇ ਹਾਲਾਤ ਬਣੇ ਹੋਏ ਨੇ ਕਿ ਜੇਲ੍ਹਾਂ ਡੇਢ ਸੌ ਪਰਸੈਂਟ ਓਵਰ ਕਰਾਊਡਿੰਗ ਚੱਲ ਰਹੀਆਂ ਨੇ, ਤਾਂ ਇਹ ਮਾਹਿਰ ਇਹ ਗੱਲ ਕਹਿ ਰਹੇ ਨੇ, ਕਹਿੰਦੇ ਵੀ ਡੇਢ ਸੌ ਬੈੱਡ ਨਵੇਂ ਵਧਾਉਣ ਦੇ ਨਾਲ ਕੋਈ ਬਹੁਤਾ ਕਹਿੰਦੇ ਵੀ ਹੱਲ ਇਸ ਚੀਜ਼ ਦਾ ਨਹੀਂ ਨਿਕਲਣਾ ਆ। ਸੋ ਇਹਦੇ ਨਾਲ ਕਹਿੰਦੇ ਕਿ ਜੋ ਇਹ ਕ੍ਰਾਈਮ ਨੂੰ ਲੈ ਕੇ ਇਹ ਫੋਰਸ ਇਹ ਸਰਕਾਰ ਚਾਹੁੰਦੀ ਹੈ ਕਿ ਕੋਈ ਨਾ ਕੋਈ ਸਖਤ ਕਦਮ ਚੁੱਕੇ ਜਾਣ, ਫੈਡਰਲ ਸਰਕਾਰ ਕਾਨੂੰਨਾਂ ਦੇ ਵਿੱਚ ਚੇਂਜ ਲਿਆਵੇ, ਕਾਨੂੰਨ ਸਖਤ ਕੀਤੇ ਜਾਣ, ਪਰ ਇਹਦੇ ਨਾਲ ਕਹਿੰਦੇ ਵੀ ਇਕੱਲੇ ਡੇਢ ਸੌ ਬੈੱਡ ਵਧਾਉਣ ਦੇ ਨਾਲ ਇਹ ਸਮੱਸਿਆ ਦਾ ਹੱਲ ਹੈ।
ਜੀ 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 ਜੀ
ਸੋ ਡੇਢ ਸੌ ਪਰਸੈਂਟ ਓਵਰ ਕਰਾਊਡਿੰਗ ਚੱਲ ਰਹੀ ਹੈ, ਸੋ ਇਹਨਾਂ ਨੂੰ ਇਸ ਮਾਮਲੇ ਤੇ ਹੋਰ ਵੱਡੇ ਜਿਹੜੇ ਸਟੈਪ ਚੁੱਕਣੇ ਪੈਣੇ ਆ।
ਜੀ ਲਓ ਜੀ, ਇਹ ਤਾਂ ਸਰਕਾਰਾਂ ਦੀ ਗੱਲਬਾਤ ਹੋਵੇ, ਥੋੜੀ ਦੁਨਿਆਵੀ ਗੱਲਾਂ ਕਰ ਲਈਏ। ਉਹਦੇ ਵਿੱਚੋਂ ਵੀ ਖਬਰ ਨਿਕਲੀ ਹੈ ਪ੍ਰਧਾਨ ਸਾਹਿਬ, ਫਰਾਡ ਪਹਿਲਾਂ ਆਪਾਂ ਨੂੰ ਪਤਾ ਬਿਜ਼ਨਸ ਬਣ ਗਿਆ ਸੀਗਾ ਜਦੋਂ ਤੋਂ ਸਪਾਊਸ ਨੂੰ ਬੁਲਾਉਣਾ, ਜੇ ਸਟੂਡੈਂਟ ਵੀਜ਼ੇ ਦੇ ਤੌਰ ਦੇ ਉੱਤੇ ਤੇ ਸਪਾਊਸ ਆ ਸਕਦਾ ਸੀ, ਫਿਰ ਸੌਦੇ ਹੋਏ ਪੰਜਾਬ ਦੇ ਵਿੱਚ। ਪਰ ਇਹ ਤਾਂ ਇੱਕ ਅਨੋਖੀ ਖਬਰ ਸਾਹਮਣੇ ਆ ਗਈ ਤੇ ਇੱਕ ਨਹੀਂ ਜੀ, ਕਹਿੰਦੇ ਕਈ ਵਾਰ ਮੰਗਣੀਆਂ ਹੋ ਗਈਆਂ ਪ੍ਰਧਾਨ ਸਾਹਿਬ। ਸੋ ਕੈਨੇਡਾ ਪੜ੍ਹਨ ਆਈ ਵਿਦਿਆਰਥੀ ਵਿਦਿਆਰਥਣ ਤੇ ਜਾਲੀ ਮੰਗਣੀ ਕਰਾਉਣ ਦੇ ਦੋਸ਼ ਲੱਗੇ ਨੇ। ਕਿੰਨੀਆਂ ਕੁ ਮੰਗਣੀਆਂ ਕਰਾ ਲਈਆਂ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਇਹ ਆ ਕਿ ਜੋ ਪੁਲਿਸ ਹੈ, ਕਿਉਂਕਿ ਇਹ, ਇਹ ਮਾਮਲਾ ਇਹ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਦਰਜ ਕੀਤਾ ਗਿਆ ਆ। ਸੋ ਇਹਦੇ ਵਿੱਚ ਇੱਕ ਕੈਨੇਡਾ ਪੜ੍ਹਨ ਆਈ ਲੜਕੀ ਹੈ ਤੇ ਉਹਦਾ ਪਰਿਵਾਰ ਇਹਦੇ ਵਿੱਚ ਸ਼ਾਮਲ ਹੈ। ਸੋ ਕਿਉਂਕਿ ਜੋ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਇਹਦੀ ਇਹ ਪੰਜਾਬ ਦੇ ਵਿੱਚ ਵੀ ਕਾਫੀ ਚਰਚਾ ਚੱਲ ਰਹੀ ਹੈ ਤੇ ਕੈਨੇਡਾ ਦੇ ਵਿੱਚ ਵੀ ਇਸ ਮਾਮਲੇ ਦੀ ਕਾਫੀ ਚਰਚਾ ਚੱਲ ਰਹੀ ਹੈ।
ਸੋ ਇਹਦੇ ਵਿੱਚ ਪਤਾ ਲੱਗਾ ਆ ਕਿ ਪੰਜਾਬ ਦੇ ਸਰਹੰਦ ਦੇ ਨਾਲ ਸੰਬੰਧਿਤ ਇੱਕ ਔਰਤ ਹੈ ਸੁਖਦਰਸ਼ਨ ਕੌਰ ਤੇ ਉਸ ਦੀ ਧੀ ਹੈ ਹਰਪ੍ਰੀਤ ਕੌਰ ਹੈਰੀ, ਕਿ ਜਿਹਦੇ ਬਾਰੇ ਕਿਹਾ ਜਾ ਰਿਹਾ ਵੀ ਇਸ ਸਮੇਂ ਉਹ ਸਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿ ਰਹੀ ਹੈ। ਇਹ ਵਰਕ ਪਰਮਿਟ ਇਸ ਦੇ ਕੋਲ ਹੈ, ਪੜ੍ਹਨ ਵਾਸਤੇ ਇੱਥੇ ਆਈ ਸੀ। ਤਾਂ ਇਹਨਾਂ ਤੋਂ ਵੱਲੋਂ ਇਹ ਪੰਜਾਬ ਦੇ ਵਿੱਚ ਵੱਖ-ਵੱਖ ਨੌ ਇਹ ਇੱਥੇ ਮੰਗਵਾਉਣ ਦਾ ਇੱਕ ਝਾਂਸਾ ਦੇ ਕੇ ਕਿ ਕੈਨੇਡਾ ਤੁਹਾਨੂੰ ਇਹ ਵਿਆਹ ਕਰਾ ਕੇ ਜਿਹੜਾ ਇੱਥੇ ਮੰਗਵਾ ਲਿਆ ਜਾਊਗਾ। ਸੋ ਇਸ ਤਰੀਕੇ ਦੇ ਸਬਜ਼ ਬਾਗ ਦਿਖਾ ਕੇ ਇਹ ਲੱਖਾਂ ਕਰੋੜਾਂ ਦੀ ਕਹਿੰਦੇ ਠੱਗੀ ਆ ਉੱਥੇ ਕੀਤੀ ਗਈ ਹੈ। ਸੋ ਇਹਦੇ ਵਿੱਚ ਸੱਤ ਨੌਜਵਾਨ ਜਿਹੜੇ ਨੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ, ਸੋ ਜਿਨ੍ਹਾਂ ਦੇ ਨਾਲ ਉੱਥੇ ਮੰਗਣੀਆਂ ਕਰਵਾਈਆਂ ਗਈਆਂ। ਸੋ ਹੁੰਦਾ ਕੀ ਸੀਗਾ ਕਿ ਵੀਡੀਓ ਕਾਲ ਤੇ ਜਾਂ ਫੋਟੋ ਦਿਖਾ ਕੇ ਇਹ ਮੰਗਣੀ ਜਿਹੜੀ ਸੀ ਉਹ ਕਰ ਲਈ ਜਾਂਦੀ ਸੀਗੀ ਤੇ ਬਾਅਦ ਦੇ ਵਿੱਚ ਕਿਹਾ ਜਾਂਦਾ ਸੀਗਾ ਕਿ ਜੋ ਲੜਕੀ ਉੱਥੇ ਪੜ੍ਹਨ ਗਈ ਹੋਈ ਹੈ, ਸੋ ਉਹਦੀ ਟਿਊਸ਼ਨ ਵਾਸਤੇ ਵੀ ਖਰਚਾ ਚਾਹੀਦਾ, ਉਸਦੀ ਪੜ੍ਹਾਈ ਵਾਸਤੇ ਵੀ ਖਰਚਾ ਚਾਹੀਦਾ, ਉਹਦੇ ਰਹਿਣ ਵਾਸਤੇ ਵੀ ਤੇ ਖਰਚਾ ਚਾਹੀਦਾ। ਸੋ ਕਿਸੇ ਕੋਲੋਂ ਸਾਢੇ ਅਠਾਰਾਂ ਲੱਖ ਲੈ ਲਏ ਗਏ ਤੇ ਕਿਸੇ ਕੋਲੋਂ ਦਸ ਲੱਖ ਲੈ ਲਿਆ ਗਿਆ। ਸੋ ਵੱਖ-ਵੱਖ ਲੋਕਾਂ ਕੋਲੋਂ ਇਹ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਅਮਾਉਂਟ ਹੈ, ਪੈਸੇ ਨੇ, ਉਹ ਫੜੇ ਗਏ ਨੇ। ਤਾਂ ਇਹਦੇ ਵਿੱਚ ਦੱਸ ਰਹੇ ਨੇ ਕਿ ਜੋ ਇਹ ਸੱਤ ਪੀੜਤ ਨੇ, ਸੋ ਇਹਨਾਂ ਕੋਲੋਂ ਇੱਕ ਕਰੋੜ ਤੋਂ ਵੱਧ ਰੁਪਈਆ ਜਿਹੜਾ ਆ ਉੱਥੇ ਲਿਆ ਗਿਆ। ਸੋ ਲੜਕੀ ਦੇਖੋ ਕੈਨੇਡਾ ਦੇ ਵਿੱਚ ਸੀ, ਮਾਂ ਉਹਦੀ ਪੰਜਾਬ ਦੇ ਵਿੱਚ ਸੀ। ਤਾਂ ਇਹਦੇ ਵਿੱਚ ਦੋ ਜਣੇ ਹੋਰ ਇਹਦੇ ਵਿੱਚ ਸ਼ਾਮਲ ਨੇ, ਜਿਹਦੇ ਵਿੱਚ ਉਸਦਾ ਬੇਟਾ ਇਹ ਮਨਪ੍ਰੀਤ ਸਿੰਘ ਹੈ ਤਾਂ ਇੱਕ ਨਾਲ ਸਾਥੀ ਅਸ਼ੋਕ ਕੁਮਾਰ ਹੈ। ਸੋ ਇਹ ਵੀ ਇਸ ਮਾਮਲੇ ਦੇ ਵਿੱਚ ਨਾਲ ਜਿਹੜੇ ਨੇ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਆ।
ਜੀ ਜੀ ਜੀ
ਤਾਂ ਲੜਕੀ ਜੋ ਇਸ ਸਮੇਂ ਕੈਨੇਡਾ 'ਚ ਰਹਿ ਰਹੀ ਹੈ, ਸੋ ਉਹਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਆ। ਸੋ ਤੁਸੀਂ ਇਹ ਦੇਖੋ ਵੀ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਜਿਹੜੀਆਂ ਸੱਤ ਮੰਗਣੀਆਂ ਕਰਵਾਉਣ ਦੀ ਗੱਲ ਜਿਹੜੀ ਸਾਹਮਣੇ ਆਈ ਹੈ, ਤਾਂ ਹਰੇਕ ਦੇ ਕੋਲੋਂ ਫਿਰ ਲੱਖਾਂ ਜਿਹੜੇ ਰੁਪਏ ਆ ਉੱਥੇ ਲਏ ਗਏ ਨੇ।
ਜੀ
ਤੇ ਤੁਸੀਂ ਆਪਣੇ ਆਪ ਦੇਖੋ ਕਿ ਲੋਕਾਂ ਦੀ ਜਿਹੜੀ ਆ ਮਜਬੂਰੀ ਕਹਿ ਲਓ ਤੇ ਲੋਕ ਕੈਨੇਡਾ ਆਉਣਾ ਚਾਹੁੰਦੇ ਨੇ, ਇਸ ਚੀਜ਼ ਨੂੰ ਜਿਹੜਾ ਆ ਇਹ ਇਹ ਇਸਤੇਮਾਲ ਕਰਕੇ ਇਸ ਤਰੀਕੇ ਨਾਲ ਲੋਕਾਂ ਦੀ ਇੱਥੇ ਲੁੱਟ ਕੀਤੀ ਗਈ ਹੈ।
ਜੀ ਜੀ
ਸੱਤ ਮਾਮਲੇ ਸਾਹਮਣੇ ਆਏ ਨੇ, ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਗੱਲਾਂ ਬਾਤਾਂ ਵੀ ਸਾਹਮਣੇ ਆਉਣ। ਤੇ ਲੋਕਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਵੀ ਇਸ ਤਰੀਕੇ ਨਾਲ ਜਦੋਂ ਤੁਸੀਂ ਅਖਬਾਰਾਂ ਦੇ ਵਿੱਚ ਪੜ੍ਹ ਕੇ ਕੋਈ ਰਿਸ਼ਤਾ ਕਰਦੇ ਹੋ ਤਾਂ ਉਹਦੇ ਬਾਰੇ ਪਹਿਲਾਂ ਜਿਹੜੀ ਆ ਇਹ ਪੁੱਛ ਪੜਤਾਲ ਵੀ ਚੰਗੀ ਤਰ੍ਹਾਂ ਕਰਨੀ ਚਾਹੀਦੀ ਹੈ।
ਜੀ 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 ਸੋ ਇੱਕ ਫਿਲਮ ਦਾ ਡਾਇਲੌਗ ਹੈ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਤੇ ਇਹਦੇ ਤਰ੍ਹਾਂ ਹੀ ਹੁਣ ਦੋਸ਼ ਪੇ ਦੋਸ਼, ਦੋਸ਼ ਪੇ ਦੋਸ਼। ਅਗਲਾ ਦੋਸ਼ ਹੁਣ ਇਹ ਵੀ ਇੰਡੀਅਨ ਹੀ ਹੈ ਜੀ। ਸੋ ਭਾਰਤੀ ਡਾਕਟਰ ਤੇ ਅਮਰੀਕਾ ਦੇ ਵਿੱਚ ਦੋਸ਼ ਲੱਗੇ ਨੇ ਜੀ। ਕਿਹੜੇ ਦੋਸ਼ ਲੱਗੇ ਪ੍ਰਧਾਨ ਸਾਹਿਬ?
ਦੇਖੋ, ਇਹ ਇਹਦੇ ਵਿੱਚ ਜੋ ਦੋਸ਼ ਅਮਰੀਕਾ ਦੇ ਨਿਊ ਜਰਸੀ ਦੇ ਵਿੱਚ ਲੱਗੇ ਨੇ, ਸੋ ਭਾਰਤੀ ਮੂਲ ਦਾ ਡਾਕਟਰ ਹੈ, ਸੋ ਦੋਸ਼ ਇਹਦੇ ਵਿੱਚ ਬਹੁਤ ਜ਼ਿਆਦਾ ਗੰਭੀਰ ਨੇ।
ਜੀ,
ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਮਰੀਕਾ ਦਾ ਜੋ ਸੂਬਾ ਨਿਊ ਜਰਸੀ, ਉਹਦੇ ਸੈਕੋਸਸ ਸ਼ਹਿਰ ਹੈ, ਸੋ ਉਹਦੇ ਵਿੱਚ ਰਹਿਣ ਵਾਲਾ ਇਕਵੰਜਾ ਸਾਲਾਂ ਦਾ ਭਾਰਤੀ ਮੂਲ ਦਾ ਡਾਕਟਰ ਹੈ ਰਿਤੇਸ਼ ਕਾਲਰਾ। ਸੋ ਇਹਦੇ ਉੱਪਰ ਜਿਹੜੇ ਦੋਸ਼ ਲੱਗੇ ਨੇ, ਕਹਿੰਦੇ ਕਿ ਇਹ ਬਿਨਾਂ ਕਿਸੇ ਜਾਇਜ਼ ਕਾਰਨ ਦੇ ਕਹਿੰਦੇ ਕਿ ਇਹ ਨਸ਼ੀਲੇ ਜੋ ਦਵਾਈਆਂ ਹੁੰਦੀ ਜਿਹਦੇ ਵਿੱਚ ਨਸ਼ਾ ਹੁੰਦਾ ਆ, ਸੋ ਕਹਿੰਦੇ ਮਰੀਜ਼ਾਂ ਨੂੰ ਦਿੱਤੀਆਂ ਗਈਆਂ। ਤਾਂ ਜਿਹੜੇ ਮਰੀਜ਼ ਜਿਹੜੇ ਦਵਾਈਆਂ ਨਹੀਂ ਇਹ ਖਰੀਦ ਸਕਦੇ ਸੀ, ਸਮਰੱਥਾ ਹੈ ਨਹੀਂ ਸੀ, ਤਾਂ ਉਹਨਾਂ ਦਾ ਜਿਨਸੀ ਸ਼ੋਸ਼ਣ ਵੀ ਕੀਤਾ ਗਿਆ। ਜਿਨਸੀ ਸ਼ੋਸ਼ਣ ਦੇ ਬਦਲੇ ਉਹਨਾਂ ਨੂੰ ਇਹ ਦਵਾਈਆਂ ਮੁਹੱਈਆ ਜਿਹੜੀਆਂ ਕਰਵਾਈਆਂ ਗਈਆਂ ਨੇ। ਸੋ ਇਹਦੇ ਵਿੱਚ ਕਿਹਾ ਕਿ ਇਹਨਾਂ ਨੇ ਆਪਣੇ ਜੋ ਇਹ ਮੈਡੀਕਲ ਦਫ਼ਤਰ ਸੀਗਾ, ਸੋ ਇਹਨੂੰ ਇੱਕ ਪਿਲ ਮਿਲ ਬਣਾਇਆ ਹੋਇਆ ਸੀਗਾ। ਸੋ ਇਹਦੇ ਵਿੱਚ ਕਹਿੰਦੇ ਵੀ ਜਨਵਰੀ ਵੀਹ ਸੌ ਉੱਨੀ ਤੋਂ ਲੈ ਕੇ ਫਰਵਰੀ ਵੀਹ ਸੌ ਪੱਚੀ ਤੱਕ ਇਕੱਤੀ ਹਜ਼ਾਰ ਤੋਂ ਵੱਧ ਆਕਸੀਕੋਡਨ ਦੇ ਜਿਹੜੇ ਨੁਸਖੇ ਆ ਉਹ ਮਰੀਜ਼ਾਂ ਨੂੰ ਦੇ ਦਿੱਤੇ ਗਏ, ਭਾਵ ਕਿ ਰੈਫਰੈਂਸ ਦਵਾਈ ਦਾ ਦੇ ਦਿੱਤਾ ਗਿਆ ਤੇ ਜਿਹਦੀ ਲੋੜ ਹੈ ਨਹੀਂ ਸੀ। ਇਕੱਤੀ ਹਜ਼ਾਰ ਵਾਰ ਕਹਿੰਦੇ ਕਿ ਹੁਣ ਤੱਕ ਦੇ ਚੁੱਕੇ ਸੀ ਇਸ ਤਰੀਕੇ ਦੇ ਨੁਸਖੇ। ਤਾਂ ਕਹਿੰਦੇ ਵੀ ਇੱਕ ਦਿਨ ਦੇ ਵਿੱਚ ਕਈ ਵਾਰ ਪੰਜਾਹ ਤੋਂ ਵਾਰ ਵੱਧ ਵਾਰ ਵੀ ਉਹ ਦਵਾਈ ਜਿਹੜੀ ਸੀ ਡਾਕਟਰ ਵੱਲੋਂ ਲਿਖ ਕੇ ਦੇ ਦਿੱਤੀ ਜਾਂਦੀ ਸੀ। ਜਦੋਂ ਫਿਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਕਿ ਇੱਕ ਤਾਂ ਆਪਣੇ ਡਾਕਟਰ ਹੋਣ ਦਾ ਨਜਾਇਜ਼ ਫਾਇਦਾ ਚੱਕ ਰਹੇ ਨੇ ਤੇ ਨਸ਼ੀਲੀਆਂ ਜਿਹੜੀਆਂ ਦਵਾਈਆਂ ਨੇ ਉਹ ਇਹ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਇਹਦੇ ਨਾਲ ਮਰੀਜ਼ਾਂ ਦਾ ਜਿਹੜਾ ਜਿਨਸੀ ਸ਼ੋਸ਼ਣ ਹੈ ਉਹ ਵੀ ਕੀਤਾ ਜਾ ਰਿਹਾ ਆ। ਸੋ ਇਹ ਗੰਭੀਰ ਦੋਸ਼ਾਂ ਤੋਂ ਬਾਅਦ ਉਹਨਾਂ ਦੇ ਉੱਪਰ ਪੰਜ ਜਿਹੜੇ ਫੈਡਰਲ ਚਾਰਜ ਲੱਗੇ ਨੇ, ਤਿੰਨ ਇਹਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਜਿਹੜੀ ਗੈਰ ਕਾਨੂੰਨੀ ਵੰਡ ਹੈ ਤੇ ਦੋ ਜਿਹੜੇ ਆ ਸਿਹਤ ਸੰਭਾਲ ਸੰਬੰਧੀ ਜਿਹੜੇ ਧੋਖਾਧੜੀ ਨੇ ਉਹਦੇ ਨਾਲ ਸੰਬੰਧਿਤ ਨੇ। ਸੋ ਕਹਿੰਦੇ ਕਿ ਅਗਰ ਇਹ ਦੋਸ਼ ਅਦਾਲਤ ਦੇ ਵਿੱਚ ਸਹੀ ਸਾਬਤ ਹੋ ਜਾਂਦੇ ਨੇ ਤਾਂ ਹਰੇਕ ਦੋਸ਼ ਦੀ ਉਹਨਾਂ ਨੂੰ ਦਸ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਨਾਲ ਜਿਹੜੇ ਨਸ਼ੀਲੇ ਪਦਾਰਥ ਉਹਨਾਂ ਨੇ ਦਿੱਤੇ ਨੇ ਉਹਦੇ ਵਾਸਤੇ ਵੀਹ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ।
ਜੀ,
ਤੇ ਤੁਸੀਂ ਆਪ ਹਿਸਾਬ ਲਾਓ ਕਿ ਇੱਕ ਡਾਕਟਰ ਹੋਣ ਦੇ ਨਾਤੇ ਇਹ ਜੋ ਉਹਨਾਂ ਦੇ ਫਰਜ਼ ਸੀਗੇ, ਫਰਜ਼ ਉਹਨਾਂ ਨੇ ਨਿਭਾਏ ਨਹੀਂ ਹੈ।
ਜੀ,
ਇਸ ਤਰੀਕੇ ਦਾ ਇੱਕ ਵੱਡਾ ਜਿਹੜਾ ਇਹ ਗਲਤ ਕੰਮ ਉਹਨਾਂ ਨੇ ਕੀਤਾ ਆ। ਤੇ ਅਮਰੀਕਾ ਦੇ ਨਿਊ ਜਰਸੀ ਤੇ ਭੁਪਿੰਦਰ ਜੀ ਇੱਕ ਹੋਰ ਖਬਰ ਹੈ ਕਿ ਭਾਰਤੀ ਮੂਲ ਦੇ ਇੱਕ ਵਿਅਕਤੀ ਹੈ ਜਿਹਦਾ ਨਾਮ ਭਵੇਸ਼ ਕੁਮਾਰ ਸ਼ੁਕਲਾ ਆ। ਸੋ ਸ਼ੁਕਲਾ ਸਾਹਿਬ ਤੇ ਦੋਸ਼ ਇਹ ਲੱਗੇ ਨੇ ਕਿ ਇਹਨਾਂ ਨੇ ਛੱਬੀ ਜਨਵਰੀ ਵੀਹ ਸੌ ਪੱਚੀ ਤੇ ਜਿੱਦਣ ਇਹ ਰਿਪਬਲਿਕ ਡੇ ਹੁੰਦਾ ਆ, ਤੁਸੀਂ ਦੇਖੋ ਕਿ ਇਹ ਬੜੇ ਮਾਣ ਵਾਲਾ ਦਿਨ ਹੁੰਦਾ ਆ ਉਹ, ਪਰ ਇਹਨਾਂ ਨੇ ਉਸ ਦਿਨ ਕੀ ਕੀਤਾ ਹੈ ਕਿ ਅਮਰੀਕਾ ਦੀ ਇੱਕ ਏਅਰਲਾਈਨ ਹੈ, ਅਮਰੀਕਨ ਏਅਰਲਾਈਨ ਸੋ ਇਹਨਾਂ ਦੀ ਇੱਕ ਫਲਾਈਟ ਸੀਗੀ ਜਿਹੜੀ ਕਿ ਮੌਂਟਾਨਾ ਦੇ ਜਿਹੜੇ ਬੋਜਮੈਨ ਤੋਂ ਡੈਲਸ ਟੈਕਸਸ ਜਾ ਰਹੀ ਸੀ।
ਜੀ, ਜੀ,
ਸੋ ਇਸ ਫਲਾਈਟ ਦੇ ਵਿੱਚ ਇੱਕ ਉਹਨਾਂ ਦੇ ਨਾਲ ਇੱਕ ਔਰਤ ਬੈਠੀ ਸੀ। ਸੋ ਉਹਦੇ ਨਾਲ ਇਹਨਾਂ ਨੇ ਛੇੜਛਾੜ ਕੀਤੀ, ਉਹਨਾਂ ਨੂੰ ਗਲਤ ਜਗ੍ਹਾ ਤੇ ਟੱਚ ਕੀਤਾ ਤੇ ਬਾਅਦ ਦੇ ਵਿੱਚ ਜਦੋਂ ਉਸ ਔਰਤ ਨੇ ਫਿਰ ਇਹਦੀ ਕੰਪਲੇਂਟ ਕੀਤੀ, ਅਧਿਕਾਰੀਆਂ ਨੇ, ਜਾਂਚ ਅਧਿਕਾਰੀਆਂ ਨੇ ਇਹਨਾਂ ਨੂੰ ਫੜਿਆ ਤਾਂ ਇਹਨਾਂ ਦੇ ਖਿਲਾਫ ਚਾਰਜਸ ਲੱਗੇ। ਤਾਂ ਉਹ ਚਾਰਜਸ ਜਿਹੜੇ ਨੇ ਇਹ ਇਹਨਾਂ ਵੱਲੋਂ ਅਸੈਪਟ ਕਰ ਲਏ ਗਏ ਨੇ, ਆਪਣੇ ਆਪ ਨੂੰ ਗਿਲਟੀ ਮੰਨ ਲਿਆ ਗਿਆ ਆ ਤੇ ਹੁਣ ਪਤਾ ਲੱਗਾ ਵੀ ਇਹਨਾਂ ਨੂੰ ਦੋ ਸਾਲ ਤੱਕ ਦੀ ਸਜ਼ਾ ਹੋ ਸਕਦੀ ਆ।
ਢਾਈ ਲੱਖ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ ਆ ਤੇ ਉੱਨੀ ਨਵੰਬਰ ਵੀਹ ਸੌ ਪੱਚੀ ਨੂੰ ਇਹਨਾਂ ਨੂੰ ਸਜ਼ਾ ਜਿਹੜੀ ਆ ਉਹ ਸੁਣਾਈ ਜਾਊ।
ਲਓ ਜੀ, ਦੋਸ਼ਾਂ ਦੀ ਉਹ ਗੱਲਬਾਤ ਚੱਲੀ ਆ ਜੀ। ਤੇ ਪ੍ਰਾਣ ਸਾਹਿਬ, ਹੈਗੀ ਤਾਂ ਕੈਨੇਡਾ ਤੋਂ ਵੀ ਅਪਡੇਟ ਹੈਗੀ ਆ, ਜੇ ਸਮਾਂ ਹੋਇਆ ਤਾਂ ਤੁਹਾਡੇ ਨਾਲ ਮੈਂ ਇੱਕ ਇੱਕ ਅੱਧੇ ਮਿੰਟ 'ਚ ਉਹਨੂੰ ਕਵਰ ਕਰ ਲਾਂਗੇ। ਤੇ ਜੇ ਹੁਣ ਅਮਰੀਕਾ ਦੀ ਗੱਲ ਚੱਲੀ ਆ, ਦੋ ਅਮਰੀਕਾ ਤੋਂ ਇਦਾਂ ਦੀ ਖਬਰਾਂ ਆ ਗਈਆਂ, ਤੀਜੀ ਵੀ ਅਮਰੀਕਾ ਨਾਲ ਸੰਬੰਧਿਤ ਹੈ। ਇਹ ਲੋਕਾਂ ਦਾ ਭਵਿੱਖ ਦੱਸਣ ਵਾਲੇ ਜੋਸ਼ੀ ਸਾਹਿਬ ਬਾਰੇ ਕੋਈ ਆਈ ਹੈ, ਕਹਿੰਦੇ ਉਹਨਾਂ ਨੂੰ ਕਾਬੂ ਕਰ ਲਿਆ ਜੀ।
ਦੇਖੋ, ਇਹ ਵੈਸੇ ਤਾਂ ਇਹ ਸਮੱਸਿਆ ਜਿਹੜੀ ਆ ਇਹ ਕੈਨੇਡਾ ਦੇ ਵਿੱਚ ਵੀ, ਹੋਰ ਵੀ ਪੱਛਮੀ ਮੁਲਕਾਂ ਦੇ ਵਿੱਚ ਇਹ ਦਿਨੋਂ ਦਿਨ ਜਿਹੜੀ ਆ ਵੱਧਦੀ ਜਾ ਰਹੀ ਹੈ ਕਿ ਜਿਹੜੇ ਇਸ ਤਰੀਕੇ ਦੇ ਨਾਲ ਇਹ ਲੋਕ ਭਵਿੱਖ ਦੱਸਦੇ ਨੇ, ਇਹ ਜੋਤਿਸ਼ ਹੋਣ ਦਾ ਜਿਹੜਾ ਆਪਣੇ ਆਪ ਨੂੰ ਇਹ ਦੱਸਦੇ ਨੇ ਵੀ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰ ਸਕਦੇ ਨੇ, ਭਵਿੱਖ ਦੱਸ ਸਕਦੇ ਨੇ, ਕਿਉਂਕਿ ਲੋਕ ਇਹਨਾਂ ਮੁਲਕਾਂ ਦੇ ਵਿੱਚ ਤੁਹਾਨੂੰ ਪਤਾ ਵੀ ਕਿਸੇ ਨਾ ਕਿਸੇ ਗੱਲਾਂ ਤੋਂ ਤੰਗ ਹੀ ਨੇ।
ਜੀ।
ਹੁਣ ਕੈਨੇਡਾ ਦੇ ਵਿੱਚ ਵੀ ਦੇਖ ਲਈਏ ਵੀ ਜਿਸ ਢੰਗ ਨਾਲ ਇਹ ਜੌਬਸ ਮਾਰਕੀਟ ਦੇ ਹਾਲਾਤ ਨੇ, ਕੰਮਕਾਜ ਉਨੇ ਨਹੀਂ ਆ, ਕੰਮ ਮਿਲ ਨਹੀਂ ਰਹੇ, ਘਰਾਂ ਦੀ ਮੌਰਗੇਜ ਹੈ, ਬੱਚੇ ਕਈ ਵਾਰ ਤੁਹਾਡੇ ਹੱਥ ਦੇ ਵਿੱਚ ਨਹੀਂ ਹੁੰਦੇ, ਸਮੱਸਿਆਵਾਂ ਇੱਥੇ ਵੀ ਬਹੁਤ ਨੇ, ਅਮਰੀਕਾ ਦੇ ਵਿੱਚ ਵੀ ਬਹੁਤ ਨੇ। ਸੋ ਲੋਕ ਕਈ ਵਾਰ ਫਸ ਜਾਂਦੇ ਨੇ, ਕਦੀ ਜੋਤਸ਼ੀਆਂ ਦੇ ਹੱਥ 'ਚ ਫਸ ਜਾਂਦੇ ਨੇ ਤੇ ਕਈ ਜਿਹੜੇ ਫਰਾਡ ਕਰਨ ਵਾਲੇ ਬਾਬੇ ਨੇ, ਡੇਰੇਦਾਰ ਨੇ, ਉਹ ਇੱਥੇ ਲਿਆ ਕੇ ਲੋਕਾਂ ਨੂੰ ਲੁੱਟ ਕੇ ਲੈ ਜਾਂਦੇ ਨੇ। ਸੋ ਅਸੀਂ ਤਾਂ ਕਹਿੰਦੇ ਆ ਵੀ ਡੇਰੇਦਾਰਾਂ ਤੋਂ, ਇਹੋ ਜਿਹੇ ਲੋਕਾਂ ਤੋਂ ਤੁਸੀਂ ਬਚੋ, ਪਰ ਕਈ ਵਾਰ ਲੋਕ ਜਿਹੜੇ ਨੇ ਮਜਬੂਰ ਹੋ ਕੇ ਤੇ ਇਹਨਾਂ ਦੇ ਝਾਂਸੇ ਦੇ ਵਿੱਚ ਆ ਵੀ ਜਾਂਦੇ ਨੇ। ਸੋ ਇਹਦੇ ਵਿੱਚ ਇਹ ਵੀ ਖਬਰ ਜਿਹੜੀ ਆ ਇਹ ਨਿਊ ਜਰਸੀ ਤੋਂ ਹੀ ਆ ਰਹੀ ਹੈ। ਨਿਊ ਜਰਸੀ ਤੋਂ ਇਹ ਕਾਫੀ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਈਆਂ, ਕਿਉਂਕਿ ਇੱਥੇ ਭਾਰਤੀ ਕਮਿਊਨਿਟੀ ਬਹੁਤ ਵੱਡੀ ਗਿਣਤੀ 'ਚ ਰਹਿ ਰਹੀ ਹੈ। ਸੋ ਪਾਰਸੀਪੈਨੀ ਨਿਊ ਜਰਸੀ ਤੋਂ ਖਬਰ ਹੈ ਕਿ ਇੱਕ ਸੈਂਤੀ ਸਾਲਾਂ ਦੇ ਇਹ ਭਾਰਤੀ ਮੂਲ ਦਾ ਜਿਹੜਾ ਇੱਕ ਜੋਤਸ਼ੀ ਹੈ ਭਵੇਸ਼ ਕੁਮਾਰ, ਇਹ ਇਹ ਮਾਫ ਕਰਨਾ ਜੀ, ਇਹ ਜਿਹੜਾ ਇਹ ਮਾਮਲਾ ਆ ਇਹ ਲੌਂਗ ਆਈਲੈਂਡ ਦਾ ਆ, ਸੋ ਇਹ ਮੇਰੇ ਤੋਂ ਨਿਊ ਜਰਸੀ ਦੱਸ ਹੋ ਗਿਆ, ਲੌਂਗ ਆਈਲੈਂਡ ਨਿਊਯਾਰਕ ਦਾ ਮਾਮਲਾ ਆ ਸੋ ਇੱਥੇ ਅਠਾਹਠ ਸਾਲਾਂ ਦੇ ਬਜ਼ੁਰਗ ਇੱਕ ਔਰਤ ਹੈ, ਉਹਦੇ ਨਾਲ ਬਾਹਠ ਹਜ਼ਾਰ ਡਾਲਰ ਦੀ ਜਿਹੜੀ ਠੱਗੀ ਹੋਈ ਹੈ।
ਜੀ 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 ਜੀ। ਜੀ।
ਸੋ ਲੌਂਗ ਆਈਲੈਂਡ ਨਿਊਯਾਰਕ ਤੋਂ ਜਿਹੜੀ ਆ ਉੱਥੇ ਦੀ ਕਾਉਂਟੀ ਪੁਲਿਸ ਹੈ, ਉਹਨਾਂ ਨੇ ਸਤਾਰਾਂ ਜੁਲਾਈ ਵੀਹ ਸੌ ਪੱਚੀ ਨੂੰ ਇੱਕ ਤੇਤੀ ਸਾਲਾਂ ਦਾ ਜੋਤਸ਼ੀ ਹੈ ਇਹ ਹੇਮੰਤ ਕੁਮਾਰ ਮੁਨੇਪਾ, ਸੋ ਇਹਨੂੰ ਗ੍ਰਿਫਤਾਰ ਕੀਤਾ। ਕਹਿੰਦੇ ਵੀ ਇਹਨਾਂ ਨੇ ਇਹ ਇੱਕ ਔਰਤ ਦੇ ਨਾਲ ਇਸ ਤਰੀਕੇ ਨਾਲ ਫਰਾਡ ਕੀਤਾ। ਕਹਿੰਦੇ ਵੀ ਨਿਊਯਾਰਕ ਦੇ ਵਿੱਚ ਪੈਸੇ ਲੈ ਕੇ ਇਸ ਤਰੀਕੇ ਦੀਆਂ ਜੋਤਿਸ਼ ਸੇਵਾਵਾਂ ਨਹੀਂ ਦੇ ਸਕਦੇ, ਪਰ ਇਹਨਾਂ ਨੇ ਦਿੱਤੀਆਂ ਤੇ ਇਹਦੇ ਵਿੱਚ ਉਹਨਾਂ ਨੇ ਬਾਹਠ ਹਜ਼ਾਰ ਡਾਲਰ ਇਸ ਬਜ਼ੁਰਗ ਔਰਤ ਤੋਂ ਜਿਹੜੇ ਆ ਉਹ ਠੱਗ ਕੇ ਲੈ ਲਏ।
ਜੀ।
ਤੇ ਜਦੋਂ ਹੁਣ ਪੁਲਿਸ ਨੂੰ ਪਤਾ ਲੱਗਾ ਤਾਂ ਇਹਨਾਂ ਦੇ ਖਿਲਾਫ ਇਹ ਜਿਹੜੇ ਚਾਰਜ ਲਗਾਏ ਗਏ ਨੇ ਤੇ ਇਹਨਾਂ ਨੂੰ ਉੱਥੇ ਗ੍ਰਿਫਤਾਰ ਵੀ ਕੀਤਾ ਗਿਆ।
ਇੱਥੇ ਵੀ ਪ੍ਰਧਾਨ ਸਾਹਿਬ, ਤੁਸੀਂ ਕਿਸੇ ਪਾਰਕਿੰਗ 'ਚ ਗੱਡੀ ਖੜਾ ਜਾਓ, ਠਾਹ ਜਦੇ ਉੱਥੇ ਸ਼ੀਸ਼ੇ ਦੇ ਉੱਤੇ ਕਾਰਡ ਟੰਗ ਜਾਂਦੇ ਨੇ ਜੀ। ਔਰ ਸਿਟੀ ਆਫ ਬਰੈਂਪਟਨ 'ਚ ਦੇਖ ਲਓ, ਥਾਂ ਥਾਂ ਖੰਭੇ ਐ, ਉਹ ਪਤਾ ਹੀ ਨਹੀਂ ਲੱਗਦਾ ਹੈਗਾ ਜਮਾਂ ਹੀ। ਘੰਟਾ ਘਰ ਚੌਂਕ, ਦੂਜਾ ਚੌੜਾ ਬਾਜ਼ਾਰ ਲੁਧਿਆਣੇ ਵਾਲਾ, ਜਾਂ ਜਿਹੜੇ ਵੀ ਸ਼ਹਿਰ 'ਚ ਤੁਸੀਂ ਰਹਿੰਦੇ ਉੱਥੇ ਭਾਰੇ ਜਿਵੇਂ ਬੋਰਡ ਲੱਗੇ ਹੁੰਦੇ ਨੇ, ਐ ਥਾਂ ਥਾਂ ਬੋਰਡ ਲੱਗੇ ਪਏ ਨੇ, ਆਹ ਕਰਾ ਲਓ, ਉਹ ਕਰਾ ਲਓ। ਤੇ ਇਹ ਹੁਣ ਆਰੋਪ ਲੱਗੇ ਨੇ। ਪ੍ਰਧਾਨ ਸਾਹਿਬ, ਇੱਥੋਂ ਵੀ ਇੱਕ ਕੋਈ ਇਮੀਗ੍ਰੇਸ਼ਨ ਕੰਪਨੀ ਤੇ ਫਰਾਡ ਦੇ ਦੋਸ਼ ਲੱਗੇ ਨੇ ਜੀ।
ਇਹ ਦੇਖੋ, ਜਿਹੜੀ ਖਬਰ ਦੀ ਤੁਸੀਂ ਗੱਲ ਕਰ ਰਹੇ ਹੋ ਕਿਉਂਕਿ ਇਹ ਅਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਕੈਨੇਡਾ ਦੇ ਵਿੱਚ ਜਿਹੜੇ ਇਹ ਵਰਕ ਪਰਮਿਟ ਨੂੰ ਲੈ ਕੇ, ਵਰਕ ਪਰਮਿਟ ਦਵਾਉਣ ਨੂੰ ਲੈ ਕੇ ਜਾਂ ਜੋ ਐਲਐਮਆਈਆਂ ਦੀ ਗੱਲ ਕਰੀਏ ਤਾਂ ਐਲਐਮਆਈਆਂ ਸਾਨੂੰ ਪਤਾ ਆ ਕਿ ਕੈਨੇਡਾ ਦੇ ਵਿੱਚ ਕਿਸ ਢੰਗ ਦੇ ਨਾਲ ਇਹ ਪਿਛਲੇ ਸਮੇਂ ਦੌਰਾਨ ਇੱਥੇ ਵਿਕੀਆਂ ਨੇ, ਇਹ ਵੱਡੇ ਪੱਧਰ ਤੇ ਫਰਾਡ ਹੋਏ ਨੇ।
ਜੀ,
ਸੋ ਇਹ ਜੋ ਮਾਮਲਾ ਹੁਣ ਇਹ ਸਾਹਮਣੇ ਆਇਆ, ਸੋ ਇਹਦੇ ਬਾਰੇ ਸੀਬੀਸੀ ਨਿਊਜ਼ ਨੇ ਕਾਫੀ ਡਿਟੇਲ ਦੇ ਨਾਲ ਇੱਕ ਆਰਟੀਕਲ ਛਾਪਿਆ ਆ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੈਨੇਡਾ ਬਾਰਡਰ ਸਰਵਿਸ ਏਜੰਸੀ ਇਹ ਪ੍ਰਿੰਸ ਐਡਵਰਡ ਆਈਲੈਂਡ ਦੇ ਨਾਲ ਸੰਬੰਧਿਤ ਇੱਕ ਮਾਮਲਾ ਸੀਗਾ, ਇਹ ਜਿਹਦੇ ਵਿੱਚ ਵਰਕ ਪਰਮਿਟ ਦਵਾਉਣ ਦੇ ਨਾਂ ਤੇ ਲੋਕਾਂ ਦੇ ਨਾਲ ਇਹ ਕਥਿਤ ਤੌਰ ਤੇ ਠੱਗੀ ਜਿਹੜੀ ਆ ਹੋਣ ਦੀ ਗੱਲ ਹੋਈ ਸੀ। ਸੋ ਇਹਦੇ ਵਿੱਚ ਕਾਫੀ ਸਾਲਾਂ ਤੋਂ ਸੀਬੀਐਸਏ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਤੇ ਪਤਾ ਲੱਗਾ ਵੀ ਉੱਥੇ ਸੇਬਾਂ ਦੇ ਬਾਗ ਤੇ ਕੁਝ ਹੋਰ ਕਾਰੋਬਾਰਾਂ ਦੀ ਆੜ ਦੇ ਵਿੱਚ ਇਹ ਵਰਕ ਪਰਮਿਟਾਂ ਦੇ ਵਿੱਚ ਕਹਿੰਦੇ ਘਪਲੇਬਾਜ਼ੀ ਹੋਈ ਹੈ ਤੇ ਵਰਕ ਪਰਮਿਟ ਕਹਿ ਰਹੇ ਨੇ ਵੀ ਤੀਹ ਹਜ਼ਾਰ ਡਾਲਰ ਤੱਕ ਜਿਹੜੇ ਨੇ ਉਹ ਵੇਚੇ ਗਏ ਨੇ। ਸੋ ਇਹਦੇ ਵਿੱਚ ਉਹਨਾਂ ਨੇ ਜੋ ਆਪਣੀ ਜਾਂਚ ਮੁਕੰਮਲ ਕਰਕੇ ਇਹ ਚੌਦਾਂ ਧਿਰਾਂ ਵਿਰੁੱਧ ਚਾਰਜ ਸ਼ੀਟ ਦਾਇਰ ਕੀਤੀ ਹੈ। ਸੋ ਇਹਦੇ ਵਿੱਚ ਚੌਦਾਂ ਜਿਹੜੀਆਂ ਧਿਰਾਂ ਨੇ, ਅੱਠ ਇਹਦੇ ਵਿੱਚ ਇਹ ਵਿਅਕਤੀ ਨੇ ਜਿਹਨਾਂ ਦੇ ਖਿਲਾਫ ਚਾਰਜ ਸ਼ੀਟ ਹੋਈ ਹੈ ਤੇ ਛੇ ਕੰਪਨੀਆਂ ਨੇ। ਸੋ ਇਹਦੇ ਵਿੱਚ ਇਹ ਕਿਹਾ ਵੀ ਜਿਹੜਾ ਇਹ ਇਹੋ ਜਿਹੇ ਲੋਕ ਸੀਗੇ ਜਿਹਦੇ ਚ ਸਤਾਈ ਲੋਕ ਕਹਿੰਦੇ ਵੀ ਬੁਲਾ ਲਏ ਗਏ ਤੇ ਉਹਨਾਂ ਦੀ ਕਹਿੰਦੇ ਲੋੜ ਹੈ ਨਹੀਂ ਸੀਗੀ, ਪਰ ਕਾਗਜ਼ਾਂ ਦੇ ਵਿੱਚ ਇਸ ਤਰੀਕੇ ਨਾਲ ਉੱਪਰ ਥੱਲੇ ਕਰਕੇ ਤੇ ਉਹਨਾਂ ਨੂੰ ਬੁਲਾ ਲਿਆ ਗਿਆ। ਸੋ ਇਹਦੇ ਵਿੱਚ ਖਾਸ ਤੌਰ ਤੇ ਜੋ ਕੈਨੇਡੀਅਨ ਨੈਕਟਰ ਪ੍ਰੋਡਕਟਸ ਦੇ ਮਾਲਕ ਨੇ ਇਹ ਕਮਲਪ੍ਰੀਤ ਖਹਿਰਾ ਨੇ, ਤੇ ਦੂਜੇ ਪਾਸੇ ਆਈਲੈਂਡ ਗੋਲਡ ਹਨੀ ਦੇ ਜਿਹੜੇ ਮਾਲਕ ਨੇ ਇਹ ਰੋਜਰ ਅਨੀਲ ਨੇ। ਸੋ ਉਹਨਾਂ ਨੂੰ ਜਿਹੜਾ ਆ ਇਹਦੇ ਵਿੱਚ ਜਿਹੜਾ ਇਹ ਮੁੱਖ ਜਿਹੜਾ ਇਹ ਸ਼ੱਕੀ ਨੇ, ਸਸਪੈਕਟ ਨੇ, ਉਹਦੇ ਵਜੋਂ ਉਹਨਾਂ ਨੂੰ ਦੇਖਿਆ ਗਿਆ ਆ। ਤੇ ਇਹਦੇ ਵਿੱਚ ਹੁਣ ਦੇਖੋ ਕਿ ਇਹ ਕਿਉਂਕਿ ਕਾਫੀ ਸਾਲਾਂ ਤੋਂ ਬਾਅਦ ਇਹ ਦੋਸ਼ ਲੱਗੇ ਨੇ, ਅਦਾਲਤਾਂ ਨੇ ਫੈਸਲਾ ਕਰਨਾ ਆ ਕਿ ਉਹ ਸਹੀ ਨੇ ਜਾਂ ਗਲਤ ਨੇ, ਪਰ ਇਹ ਖਬਰ ਇਹ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਕਾਫੀ ਇਹ ਚਰਚਾ ਦੇ ਵਿੱਚ ਰਹੀ ਹੈ।
ਜੀ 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 ਰਾਣਾ ਸਾਹਿਬ, ਜਿੱਥੇ ਹੁਣ ਮੌਸਮ ਆਪਾਂ ਨੂੰ ਪਤਾ ਘੁੰਮਣ ਫਿਰਨ ਵਾਲਾ ਹੈਗਾ, ਪਰ ਲਾਪਰਵਾਹੀਆਂ ਬੱਚੇ ਕਰ ਜਾਂਦੇ ਨੇ। ਇੱਕ ਤਾਂ ਪਤਾ ਹੁੰਦਾ ਕਈ ਵਾਰ ਡਾਇਰੈਕਟ ਪਿੰਡੋਂ ਹੀ ਸਿੱਧੇ ਚੜ੍ਹ ਕੇ ਇਹਨਾਂ ਕੰਟਰੀਜ਼ ਦੇ ਵਿੱਚ ਕਿਤੇ ਵੀ ਮੁਲਕ 'ਚ ਜਾਂਦੇ ਆ, ਤੇ ਇੱਥੇ ਸਾਰਿਆਂ ਨੂੰ ਪਤਾ ਹੀ ਹੈ ਵੀ ਕੁਦਰਤੀ ਨਜ਼ਾਰੇ ਦੇਖਣ ਲਈ ਵੈਸੇ ਵੀ ਵਿਜ਼ਟਰ ਆਉਂਦੇ ਨੇ, ਇਹ ਤਾਂ ਵਿਦਿਆਰਥੀ ਪੱਕੇ ਤੌਰ ਤੇ ਪੜ੍ਹਨੇ ਆਏ ਹੁੰਦੇ ਨੇ, ਫਿਰ ਇਹ ਵੀ ਦੋਸਤਾਂ ਮਿੱਤਰਾਂ ਨਾਲ ਘੁੰਮਣ ਚਲੇ ਜਾਂਦੇ ਨੇ। ਹਰ ਮੌਸਮ ਦੇ ਇਸੇ ਗਰਮੀ ਦੇ ਦਿਨਾਂ 'ਚ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਹੁਣ ਇੱਕ ਪੰਜਾਬੀ ਵਿਦਿਆਰਥੀ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ ਜੀ।
ਦੇਖੋ, ਇਹ ਮੰਦਭਾਗੀ ਘਟਨਾਵਾਂ ਇਹ ਲਗਾਤਾਰ ਸਾਹਮਣੇ ਆ ਰਹੀਆਂ ਨੇ।
ਕਿ ਹਰ ਸਾਲ ਇਹ ਵੱਖ-ਵੱਖ ਮੀਡੀਆ ਪਲੇਟਫਾਰਮ ਤੇ ਹੋਕਾ ਦਿੱਤਾ ਜਾਂਦਾ ਆ ਕਿ ਤੁਸੀਂ ਡੂੰਘੇ ਪਾਣੀਆਂ ਤੋਂ ਆਪਣਾ ਬਚਾਅ ਕਰਨਾ ਆ, ਤੇ ਜੇਕਰ ਤੁਹਾਨੂੰ ਤੈਰਨਾ ਨਹੀਂ ਆਉਂਦਾ ਤਾਂ ਈਵਨ ਜਿਹੜੇ ਡੂੰਘੇ ਸਵਿਮਿੰਗ ਪੂਲਸ ਵੀ ਹੁੰਦੇ ਨੇ, ਸੋ ਉਹਦੇ ਵਿੱਚ ਵੀ ਤੁਸੀਂ ਧਿਆਨ ਰੱਖਣਾ ਆ। ਕਈ ਵਾਰ ਉੱਥੇ ਵੀ ਇਹੋ ਜਿਹੇ ਹਾਦਸੇ ਵਾਪਰ ਜਾਂਦੇ ਨੇ। ਸੋ ਹੁਣ ਦੋ ਹਾਦਸੇ ਹੋਏ ਨੇ, ਇੱਕ ਬ੍ਰਿਟਿਸ਼ ਕੋਲੰਬੀਆ 'ਚ ਹੋਇਆ, ਇੱਕ ਅੰਟਾਰੀਓ ਦੇ ਵਿੱਚ ਹੋਇਆ। ਸੋ ਅੰਟਾਰੀਓ ਦੇ ਵਿੱਚ ਸਤਾਰਾਂ ਜੁਲਾਈ ਨੂੰ ਕਹਿੰਦੇ ਹਾਦਸਾ ਹੋਇਆ ਆ। ਇਹ ਬਲੂ ਮਾਊਂਟੇਨ ਵਿਲੇਜ 'ਚ ਹਾਦਸਾ ਹੋਇਆ, ਜਿਹਦੇ ਵਿੱਚ ਇਹ ਸਵਿਮਿੰਗ ਪੂਲ ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇਹ ਬਾਈਆਂ ਸਾਲਾਂ ਦਾ ਇੱਕ ਇੰਟਰਨੈਸ਼ਨਲ ਸਟੂਡੈਂਟ ਉੱਥੇ ਪੜ੍ਹਨ ਵਾਸਤੇ ਆਇਆ ਸੀਗਾ ਤੇ ਹੁਣ ਵਰਕ ਪਰਮਿਟ ਦੇ ਉੱਪਰ ਸੀਗਾ। ਸੋ ਇਹਦਾ ਨਾਮ ਰਵੀਸ਼ ਨਰੰਗ ਹੈ, ਜੋ ਕਿ ਪੰਜਾਬ ਦੇ ਮੋਗਾ ਦੇ ਨਾਲ ਸੰਬੰਧਿਤ ਹੈ। ਸੋ ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਰਵੀਸ਼ ਨਰੰਗ ਦੀ ਮੌਤ ਇਸ ਸਵਿਮਿੰਗ ਪੂਲ ਹਾਦਸੇ ਦੇ ਵਿੱਚ ਹੋਈ ਹੈ। ਸੋ ਇਸ ਤੋਂ ਇਲਾਵਾ ਇੱਕ ਖਬਰ ਜਿਹੜੀ ਮੈਂ ਦੱਸੀ ਹੈ ਕਿ ਜਿਹੜੀ ਬ੍ਰਿਟਿਸ਼ ਕੋਲੰਬੀਆ ਤੋਂ ਸਾਹਮਣੇ ਆਈ ਹੈ, ਸੋ ਉੱਥੇ ਵੀ ਇਹ ਕੁਝ ਦਿਨ ਪਹਿਲਾਂ, ਲਗਭਗ ਭੁਪਿੰਦਰ ਜੀ ਤਿੰਨ ਕੁ ਹਫ਼ਤੇ ਪਹਿਲਾਂ ਉੱਥੇ ਛੇ ਜੁਲਾਈ ਨੂੰ ਵੀਹ ਸੌ ਪੱਚੀ ਨੂੰ ਥੌਮਸਨ ਦਰਿਆ ਆ ਕੈਮਲੂਪਸ ਵਿਖੇ ਸੋ ਉੱਥੇ ਇਹ ਕੁਝ ਨੌਜਵਾਨ ਵਾਲੀਬਾਲ ਖੇਡ ਰਹੇ ਸੀਗੇ।
ਜੀ ਜੀ,
ਸੋ ਵਾਲੀਬਾਲ ਖੇਡਦੇ ਹੋਇਆ ਕੀ ਕਿ ਉਹਨਾਂ ਦੀ ਬਾਲ ਦਰਿਆ ਦੇ ਵਿੱਚ ਜਾ ਕੇ ਡਿੱਗ ਗਈ।
ਜੀ।
ਹੁਣ ਦੇਖੋ, ਜੇ ਬਾਲ ਤੁਹਾਡੀ ਦਰਿਆ 'ਚ ਡਿੱਗ ਗਈ ਹੈ ਤਾਂ ਹੁਣ ਤੁਸੀਂ ਮਗਰ ਥੋੜੀ ਦਰਿਆ ਦੇ ਵਿੱਚ ਵੜ ਜਾਓਗੇ ਬਾਲ ਚੱਕਣ ਵਾਸਤੇ। ਸੋ ਇਹ ਨੌਜਵਾਨ ਸੀਗਾ ਜਿਹੜਾ ਕਿ ਇਹ ਵੀ ਪੰਜਾਬ ਤੋਂ ਹੀ ਆਇਆ ਹੋਇਆ ਨੌਜਵਾਨ ਹੈ। ਸੋ ਇਹਨੇ ਇਹ ਦਰਿਆ ਦੇ ਵਿੱਚ ਜਾ ਕੇ ਇੱਕ ਕੋਸ਼ਿਸ਼ ਕੀਤੀ ਆ ਕਿ ਉਸ ਬਾਲ ਨੂੰ ਬਾਹਰ ਕੱਢ ਲਿਆ ਜਾਵੇ। ਸੋ ਇਹ ਬਾਹਰ ਕੱਢਣ ਦੇ ਦੌਰਾਨ ਦਰਿਆ ਦਾ ਪਾਣੀ ਬੜਾ ਤੇਜ਼ ਸੀਗਾ, ਥੌਮਸਨ ਦਰਿਆ ਬੜਾ ਤੇਜ਼ ਵਗਦਾ। ਸੋ ਜਤਿਨ ਗਰਗ ਨਾਂ ਦਾ ਨੌਜਵਾਨ ਪਾਣੀ ਦੇ ਵਹਾਅ ਦੇ ਨਾਲੇ ਬਹਿ ਗਿਆ। ਕੁਝ ਦੋਸਤ ਮਗਰ ਗਏ ਇਸ ਨੂੰ ਬਚਾਉਣ ਵਾਸਤੇ, ਪਰ ਬਚਾ ਨਹੀਂ ਸਕੇ। ਤਾਂ ਇਹਦੀ ਲਾਸ਼ ਜਿਹੜੀ ਆ, ਇਹ ਪਤਾ ਲੱਗਾ ਕਿ ਨੌ ਦਿਨਾਂ ਦੇ ਬਾਅਦ ਲੱਭੀ ਆ। ਨੌ ਦਿਨ ਲਾਸ਼ ਨੂੰ ਜਾਂਚ ਅਧਿਕਾਰੀ ਜਿਹੜੇ ਸੀਗੇ ਉਹ ਲੱਭਦੇ ਰਹੇ ਤੇ ਨੌ ਦਿਨਾਂ ਬਾਅਦ ਫਿਰ ਇਹਦੀ ਪਾਣੀ ਦੇ ਵਿੱਚੋਂ ਲਾਸ਼ ਕੱਢੀ ਗਈ ਹੈ।
ਜੀ।
ਸੋ ਇਹ ਨੌਜਵਾਨ ਜੋ ਸੀਗਾ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸੀਗਾ। ਤਾਂ ਦੋ ਜਿਹੜੀਆਂ ਮੌਤਾਂ ਭੁਪਿੰਦਰ ਜੀ ਹੋਈਆਂ ਨੇ, ਇੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇੱਕ ਅੰਟਾਰੀਓ ਦੇ ਵਿੱਚ, ਜਿਹੜੇ ਨੌਜਵਾਨ ਆ ਇਹ ਪਾਣੀ ਦੇ ਵਿੱਚ ਡੁੱਬ ਕੇ ਇਸ ਤਰੀਕੇ ਦੇ ਨਾਲ ਮਾਰੇ ਗਏ ਨੇ। ਸੋ ਬਹੁਤ ਇਹ ਮੰਦਭਾਗੀਆਂ ਗੱਲਾਂ ਨੇ। ਸੋ ਇਹਨਾਂ ਦੇ ਉੱਪਰ ਜਿਹੜਾ ਆ ਬੜਾ ਇਹ ਧਿਆਨ ਦੇਣ ਦੀ ਲੋੜ ਹੈ। ਸੋ ਅੰਤ ਦੇ ਵਿੱਚ ਟੋਰਾਂਟੋ ਦੀ ਗੱਲ ਕਰਦੇ ਹਾਂ। ਟੋਰਾਂਟੋ ਦੇ ਵਿੱਚ ਇੱਕ ਇਕਹੱਤਰ ਸਾਲਾਂ ਦੀ ਔਰਤ ਦਾ ਕਤਲ ਹੋਇਆ ਸੀਗਾ। ਉਹ ਗਰੋਸਰੀ ਕਰਕੇ ਆਈ ਸੀ ਤੇ ਗਰੋਸਰੀ ਦਾ ਸਮਾਨ ਆਪਣੀ ਗੱਡੀ 'ਚ ਰੱਖ ਰਹੀ ਸੀ। ਸੋ ਇੱਕ ਗੱਡੀ ਖੋਹਣ ਆਏ ਸ਼ਖਸ ਜਿਹਦੀ ਉਮਰ ਸਿਰਫ ਚੌਦਾਂ ਸਾਲ ਸੀ, ਜਿਹਦੀ ਹੁਣ ਇਹ ਪਛਾਣ ਸਾਹਮਣੇ ਆ ਚੁੱਕੀ ਹੈ। ਸੋ ਕਿਮਿਨੀ ਵੇਂਟ ਨਾਮ ਹੈ ਇਹਦਾ। ਸੋ ਇਸ ਨੇ ਉਸ ਔਰਤ ਦਾ ਕਤਲ ਕਰ ਦਿੱਤਾ। ਤੁਸੀਂ ਦੇਖੋ ਕਿ ਇਹ ਇਹ ਇੱਕ ਗੱਡੀ ਖੋਹਣ ਲਈ ਇੱਕ ਇੱਕ ਇਨਸਾਨ ਦਾ ਕਤਲ ਕਰ ਦੇਣਾ, ਤੇ ਉਮਰ ਸਿਰਫ ਚੌਦਾਂ ਸਾਲ ਹੈ। ਸੋ ਚੌਦਾਂ ਸਾਲ ਦੇ ਇਸ ਨੌਜਵਾਨ ਨੇ ਇੰਸਟਾਗ੍ਰਾਮ ਤੇ ਗੱਲਾਂ ਬਾਤਾਂ ਦੱਸੀਆਂ ਵੀ ਵੀ ਕਿਉਂ ਉਹਦਾ ਕਤਲ ਹੋਇਆ। ਕਹਿੰਦੇ ਵੀ ਉਹ ਕਹਿੰਦੇ ਵੀ ਗੱਡੀ ਉਹ ਮੈਨੂੰ ਦੇ ਨਹੀਂ ਰਹੀ ਸੀ, ਚਾਬੀ ਨਹੀਂ ਸੀ ਦੇ ਰਹੀ, ਇਸ ਕਰਕੇ ਉਹਨੂੰ ਮਾਰਤਾ, ਤੇ ਮਾਰਨ ਤੋਂ ਬਾਅਦ ਵੀ ਇਹਨੂੰ ਕੋਈ ਪਛਤਾਵਾ ਨਹੀਂ ਸੀਗਾ। ਤਾਂ ਹੁਣ ਇਸ ਚੌਦਾਂ ਸਾਲਾਂ ਦੇ ਨੌਜਵਾਨ ਦਾ ਇਹ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਆ। ਸੋ ਇਹਦੇ ਉੱਪਰ ਜਿਹੜੇ ਨੇ ਇਹ ਸੈਕੰਡ ਡਿਗਰੀ ਕਤਲ ਦੇ ਚਾਰਜੇਸ ਲੱਗੇ ਨੇ। ਸੋ ਬੜਾ ਮੰਦਭਾਗਾ ਰੁਝਾਨ ਹੈ ਵੀ ਛੋਟੇ ਛੋਟੇ ਨੌਜਵਾਨ ਪੰਦਰਾਂ, ਸੋਲਾਂ, ਸਤਾਰਾਂ ਸਾਲਾਂ ਦੇ, ਇਹ ਬਹੁਤ ਖਬਰਾਂ ਆ ਰਹੀਆਂ ਨੇ ਜਿਹੜੇ ਫੜੇ ਜਾ ਰਹੇ ਨੇ, ਨਾਮ ਜਨਤਕ ਨਹੀਂ ਹੁੰਦੇ। ਚਲੋ ਇਹਦਾ ਨਾਮ ਜਨਤਕ ਹੋ ਗਿਆ, ਤਾਂ ਇਸ ਢੰਗ ਨਾਲ ਇਹ ਕੀ ਕਾਰਨ ਹੈ, ਕਿਉਂ ਨੌਜਵਾਨ ਕੈਨੇਡਾ ਦੇ ਵਿੱਚ ਗਲਤ ਪਾਸੇ ਨੂੰ ਜਾ ਰਹੇ ਨੇ, ਇਹ ਵੀ ਇੱਕ ਬਹੁਤ ਵੱਡਾ ਸੋਚਣ ਦਾ ਵਿਸ਼ਾ ਹੈ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ, ਕਿਉਂਕਿ ਫਿਰ ਹਫ਼ਤੇ ਦੇ ਪੰਜੇ ਦਿਨ ਇਸੇ ਤਰ੍ਹਾਂ ਖਬਰਾਂ ਚੱਲਦੀਆਂ ਰਹਿੰਦੀਆਂ ਨੇ। ਵੀਕਐਂਡ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤੇ ਪ੍ਰਧਾਨ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤੇ ਜਰੂਰ ਪ੍ਰਧਾਨ ਸਾਹਿਬ ਨੂੰ ਵੀ ਹੁੰਗਾਰਾ ਦਿਆ ਕਰੋ। ਪ੍ਰੋਫੈਸ਼ਨਲੀ ਟਰੱਕ ਲੋਨ ਦੀਆਂ ਸੇਵਾਵਾਂ ਦਿੰਦੇ ਨੇ ਪ੍ਰਧਾਨ ਸਾਹਿਬ, ਤੇ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਨ ਸਿੰਘ ਪ੍ਰਧਾਨ ਹੋਰਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।
ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।